ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਵੱਖ-ਵੱਖ ਤੀਰਥ ਸਥਾਨਾਂ ਦੇ ਮੁਫਤ ਦਰਸ਼ਨ ਕਰਵਾਉਣ ਦੇ ਲਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਸ਼ੁਰੂ ਕਰਕੇ ਲੋਕਾਂ ਨੂੰ ਇੱਕ ਵੱਡਾ ਤੋਹਫ਼ਾ ਦਿੱਤਾ ਅਤੇ ਇਸ ਸਕੀਮ ਦੇ ਅਧੀਨ ਹੁਣ ਕੋਈ ਵੀ ਨਾਗਰਿਕ ਮੁਫਤ ਦੇ ਵਿੱਚ ਤੀਰਥ ਸਥਾਨਾਂ ਦੇ ਦਰਸ਼ਨ ਕਰ ਸਕਦਾ ਹੈ। ਇਹ ਪ੍ਰਗਟਾਵਾ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਤੀਰਥ ਯਾਤਰਾ ਸਕੀਮ ਦੇ ਅਧੀਨ fatehgarh sahib ਹਲਕੇ ਦੀ ਪਹਿਲੀ ਬੱਸ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲਈ ਰਵਾਨਾ ਕਰਨ ਦੇ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੀਤਾ। ਉਹਨਾਂ ਕਿਹਾ ਕਿ ਅੱਜ ਰਵਾਨਾ ਕੀਤੀ ਬੱਸ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਾਤ ਨੂੰ ਠਹਿਰੇਗੀ। ਕੱਲ੍ਹ ਸ਼੍ਰੀ ਅਨੰਦਪੁਰ ਸਾਹਿਬ ਸਮੇਤ ਹੋਰ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਕੇ ਵਾਪਸ fatehgarh sahib ਪਹੁੰਚੇਗੀ।
ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ। ਜਿਵੇਂ ਤੁਸੀਂ ਦੱਸਿਆ ਕਿ ਕਈ ਸਾਡੇ ਬਜ਼ੁਰਗ, ਨੌਜਵਾਨ ਵੀਰ, ਸਾਡੀਆਂ ਮਾਤਾਵਾਂ, ਭੈਣਾਂ, ਉਹਨਾਂ ਦੇ ਮਨ ਦੇ ਵਿੱਚ ਪੰਜਾਬੀਆਂ ਦੇ ਇੱਕ ਹੁੰਦਾ ਕਿ ਅਸੀਂ ਤੀਰਥ ਯਾਤਰਾ ਜਾਣਾ ਔਰ ਕਿਸੇ ਕਾਰਨ ਕਾਰਨ ਉਹ ਤੀਰਥ ਯਾਤਰਾ ਨਹੀਂ ਜਾ ਸਕਦੇ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਹੁਣ ਕੋਈ ਸਾਡਾ ਇਸ ਤਰ੍ਹਾਂ ਦਾ ਬਜ਼ੁਰਗ, ਮਾਤਾ, ਭੈਣ, ਭਰਾ ਨਹੀਂ ਰਹੂਗਾ ਜਿਹਦੇ ਮਨ ਵਿੱਚ ਹੋਊਗਾ ਕਿਸੇ ਯਾਤਰਾ ਤੇ ਜਾਣਾ ਨਾ ਜਾ ਸਕੇ। ਸਰਕਾਰ ਨੇ ਸਾਰੀਆਂ ਸੁਵਿਧਾਵਾਂ, ਦੇਖੋ, ਨਾਲ ਦੀ ਨਾਲ ਬੱਸਾਂ ਤੇ ਟ੍ਰੇਨਾਂ ਦਾ ਤਾਂ ਇੰਤਜ਼ਾਮ ਹੋ ਹੀ ਰਿਹਾ, ਨਾਲ ਦੀ ਨਾਲ ਉਹਨਾਂ ਦੇ ਖਾਣੇ ਪੀਣੇ ਦਾ ਤੇ ਰਹਿਣ ਸਹਿਣ ਦਾ ਔਰ ਬਹੁਤ ਵਧੀਆ ਅ, ਇੰਤਜ਼ਾਮ ਕੀਤੇ ਗਏ ਨੇ। ਸੋ ਅ, ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹਲਕਾ ਸ਼੍ਰੀ fatehgarh sahib ਵੱਲੋਂ, ਜਿਨ੍ਹਾਂ ਨੇ ਤੀਰਥ ਯਾਤਰਾ ਸਕੀਮ ਸ਼ੁਰੂ ਕਰਕੇ ਸਾਡੇ ਲੋਕਾਂ ਨੂੰ ਮਾਣ ਦਿੱਤਾ ਦਿੱਤਾ।
ਕਿੱਥੇ ਤੋਂ ਕਿੱਥੇ ਤੱਕ ਯਾਤਰਾ?
ਦੇਖੋ, ਇਹ ਅ, ਅ, ਜਿਵੇਂ ਤੁਸੀਂ ਪੜ੍ਹੇ ਹੁਣ ਅਖਬਾਰਾਂ 'ਚ, ਵੱਖ-ਵੱਖ ਥਾਂ ਤੇ ਜਾਣੀ ਹੈ। ਜਿਹੜੀ ਅੱਜ ਦੀ ਬੱਸ ਹੈ, ਉਹ ਪਹਿਲਾਂ ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਜਾਊਗੀ, ਅੱਜ ਉੱਥੇ ਨਾਈਟ ਸਟੇ ਹੈ, ਉਹ ਤੋਂ ਬਾਅਦ ਫਿਰ ਕੱਲ ਅਨੰਦਪੁਰ ਸਾਹਿਬ ਹੁੰਦੇ ਹੋਏ ਵਾਪਸ ਆਉਣਗੇ।
ਇੰਦਰ ਸਿੰਘ ਪੁੱਤਰ ਅਮਰ ਸਿੰਘ, ਪਿੰਡ ਜੱਲਾ, ਜ਼ਿਲ੍ਹਾ fatehgarh sahib ਤੋਂ ਹੈ ਜੀ। ਤੇ ਅੱਜ ਅਸੀਂ ਮਾਨ ਸਰਕਾਰ ਵੱਲੋਂ ਜਿਹੜੀ ਫ੍ਰੀ ਸੇਵਾ ਕੀਤੀ ਗਈ ਹੈ ਟੂਰਿਸਟ ਵਾਸਤੇ, ਬਜ਼ੁਰਗਾਂ ਵਾਸਤੇ, ਉਹਦੇ ਵਿੱਚ ਅੰਮ੍ਰਿਤਸਰ ਤੇ ਹੋਰ ਅਨੰਦਪੁਰ ਸਾਹਿਬ ਜਾਂ ਜਿਸ ਤਰ੍ਹਾਂ ਵੀ ਹੈ ਹੋਰ ਤਲਵੰਡੀ ਸਾਬੋ, ਉਹਦੇ ਟੂਰ ਦੇ ਵਾਸਤੇ ਚੱਲੇ ਹਾਂ। ਇਹ ਬੱਸ ਸਰਵਿਸ ਹੈ ਜਿਹੜੀ ਗਰੀਬ ਆਦਮੀਆਂ ਵਾਸਤੇ ਤੇ ਆਮ ਬਜ਼ੁਰਗਾਂ ਵਾਸਤੇ ਬਹੁਤ ਫਾਇਦੇਮੰਦ ਹੈ। ਜਿਹਨੇ ਜਿਹੜਾ ਕਦੇ ਆਪਣੇ ਖਰਚੇ ਤੇ ਨਹੀਂ ਜਾ ਸਕਦਾ, ਉਹ ਵੀ ਇਸ ਦੇ ਵਿੱਚ ਆਪਣੇ ਦਰਸ਼ਨ ਕਰ ਸਕਦਾ ਧਾਮਾਂ ਦੇ, ਹਜ਼ੂਰ ਸਾਹਿਬ ਦੇ, ਹੋਰ ਸਾਰੇ। ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ ਤੇ ਅਸੀਂ ਵੀ ਅੱਜ ਮਾਨ ਸਾਹਿਬ ਦਾ ਸ਼ੁਕਰੀਆ ਕਰਦੇ ਹਾਂ, ਰਾਏ ਸਾਹਿਬ ਦਾ ਸ਼ੁਕਰੀਆ ਕਰਦੇ ਹਾਂ, ਜਿਨ੍ਹਾਂ ਦੇ ਏਰੀਏ ਦੇ ਵਿੱਚੋਂ ਅਸੀਂ fatehgarh sahib ਦੇ ਵਿੱਚੋਂ ਹਾਂ ਤੇ ਉਹਨਾਂ ਦੀ ਰਹਿਨੁਮਾਈ ਸਦਕਾ ਅਸੀਂ ਅੱਜ ਸਫ਼ਰ ਦੇ ਉੱਤੇ ਜਾ ਰਹੇ ਹਾਂ। ਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਸਰਕਾਰ ਦਾ ਵੀ, ਤੇ ਅੱਛੇ ਕੰਮ ਕਰ ਰਹੇ ਨੇ ਬਜ਼ੁਰਗਾਂ ਵਾਸਤੇ। ਅੱਜ ਅਸੀਂ ਜਾ ਰਹੇ ਹਾਂ, ਸਾਰੀ ਸੰਗਤ ਜਾ ਰਹੀ ਹੈ। ਫ੍ਰੀ ਲੰਗਰ, ਫ੍ਰੀ ਸੇਵਾ, ਫ੍ਰੀ ਰਹਿਣ ਦਾ ਸਭ ਕੁਝ ਜਿਹੜਾ ਇੰਤਜ਼ਾਮ ਹੈ, ਇਹ ਸਾਰਾ ਸਰਕਾਰ ਨੇ ਕੀਤਾ ਬਜ਼ੁਰਗਾਂ ਵਾਸਤੇ, ਜਿਹਦੀ ਅਸੀਂ ਸ਼ਲਾਘਾ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨੈਲ ਕੌਰ ਬੋਲ ਰਹੀ ਹਾਂ, ਪਿੰਡ ਬਾਛੀ ਕਲਾਂ, ਤੇ ਸ- ਸਰਕਾਰ ਦਾ, ਭਗਵੰਤ ਦਾ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਫ੍ਰੀ ਯਾਤਰਾ ਕਰਾ ਰਹੇ ਨੇ ਤੇ ਹਰਿਮੰਦਰ ਸਾਹਿਬ ਤੇ ਹੋਰ ਗੁਰਦੁਆਰਿਆਂ ਦੇ ਦਰਸ਼ਨ ਕਰਾ ਰਹੇ ਹਨ, ਤੇ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।